ਕਿ ਇਹ ਤਿੰਨ ਏਕੜ ਤੇ ਐਡਾ ਅੱਛਾ ਸਕੂਲ ਬਣਾਉਣੇ ਦੇ ਵਾਸਤੇ ਪੈਸੇ ਕਿੱਦਾਂ ਅਰੇਂਜ ਹੋਣ। ਕ੍ਰਿਸ਼ਨ ਕੁਮਾਰ ਜੀ ਸਾਡੇ ਉਦੋਂ ਐਜੂਕੇਸ਼ਨ ਸੈਕਟਰੀ ਸੀ ਕਿ ਮੈਨੂੰ ਅੱਜ ਵੀ ਯਾਦ ਹੈ, ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਫੰਡ ਚਾਹੀਦਾ ਇਹਨੂੰ ਬਣਾਉਣ ਵਾਸਤੇ, ਤੇ ਉਹ ਕਹਿੰਦੇ ਸਾਡੇ ਕੋਲ ਫੰਡ ਹੈ ਨਹੀਂ ਗੇ। ਫਿਰ ਮੈਂ ਸੀਏ ਗਲਾਡਾ ਨੂੰ ਬੇਨਤੀ ਲਗਾਈ, ਕਿਉਂਕਿ ਗਿੱਲ ਸਾਹਿਬ ਸੀਗੇ, ਬੜੇ ਅੱਛੇ ਇਨਸਾਨ ਨੇ, ਉਹਨਾਂ ਨੂੰ ਬੇਨਤੀ ਲਗਾਈ ਤੇ ਬਾਰਾਂ ਕਰੋੜ ਰੁਪਏ ਦਾ ਅਸੀਂ ਬਜਟ ਜਿਹੜਾ ਹੈ with the help of C M Sahib Ravneet Singh Bittu ji, Sukh Sarkaria ji, ਜਿਨ੍ਹਾਂ ਨੇ ਮਦਦ ਕਰਕੇ ਉਹ ਬਜਟ ਪਾਸ ਕਰਾਇਆ ਔਰ ਅੱਜ ਇਹ ਸਵਿਮਿੰਗ ਪੂਲ ਵੀ ਬਣ ਗਿਆ। ਅੱਜ ਤੁਹਾਡੇ ਸਾਹਮਣੇ ਸਾਰਾ ਇਹ ਸਟੇਡੀਅਮ ਵੀ ਹੈ, ਇਹ ਸਾਰੇ ਕਲਾਸਰੂਮ ਵੀ ਹੈ ਔਰ ਅੱਜ ਇਹ ਇੰਨਾ ਅੱਛਾ ਸਕੂਲ ਬਣ ਗਿਆ। ਮੇਰਾ ਖਿਆਲ ਹੈ ਕਿ ਇਸ ਸਕੂਲ ਨੂੰ ਹੁਣ ਕੇਜਰੀਵਾਲ ਸਾਹਿਬ ਪੂਰੇ ਹਿੰਦੁਸਤਾਨ 'ਚ ਜਾ ਕੇ ਆਪਣਾ ਦਿਖਾ ਕੇ ਲੋਕਾਂ ਨੂੰ ਦੱਸਣਗੇ ਮੈਂ ਕਰਕੇ ਆਇਆ। ਇਹ ਇਹ ਸਰਕਾਰ ਇਹੋ ਜਿਹੀ ਹੈ, ਅਸੀਂ ਟਿੱਬਾ ਰੋਡ ਤੇ ਛਿਆਹਠ ਕਿਲੋ ਦਾ ਸਬ ਸਟੇਸ਼ਨ ਲੈ ਕੇ ਆ ਰਹੇ ਹਾਂ, ਉੱਥੇ ਹੀ ਪੱਥਰ ਤੋੜਤਾ। ਇਹਦੇ ਬਿਲਕੁਲ ਸਾਹਮਣੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਕਮਿਊਨਿਟੀ ਸੈਂਟਰ ਆ ਰਿਹਾ, ਉਹ ਵੀ ਪੱਥਰ ਤੋੜਤਾ। ਇਹ ਨਾਲ ਸਟੈਟਿਕ ਕੰਪੈਕਟਰ ਹੈ, ਇਹਦਾ ਪੱਥਰ ਵੀ ਤੋੜਤਾ ਤੇ ਇੱਥੇ ਸਟੀਲ ਦਾ ਪੱਥਰ ਲੱਗਿਆ ਸੀ ਬੜਾ ਅੱਛਾ ਐਂਟਰੀ ਗੇਟ ਦੇ ਉੱਤੇ, ਉਹ ਵੀ ਪੱਥਰ ਲਾਤਾ। ਚਲੋ ਡੈਰੀ ਕੰਪਲੈਕਸ ਜਿਹੜਾ ਤਾਜਪੁਰ ਤੇ ਸਕੂਲ ਬਣ ਰਿਹਾ, ਉਹਦਾ ਪੱਥਰ ਵੀ ਲਾਤਾ। ਸੋ ਇਹਨਾਂ ਦੀ ਮਨਸ਼ਾ ਇਹ ਹੈ, ਜਿਹੜੇ ਇਹ ਗੱਲ ਕਹਿੰਦੇ ਸੀ ਬਦਲਾਵ, ਇਹੋ ਜਿਹਾ ਬਦਲਾਵ ਹੈ। ਔਰ ਮੈਂ ਕਿਉਂਕਿ ਮੈਨੂੰ ਆ ਕੇ ਬੜੀ ਹੈਰਾਨੀ ਹੋਈ, ਸਾਡੇ ਤਾਂ ਜਿਹੜੀ ਕਾਂਗਰਸ ਪਾਰਟੀ ਉਹਦੇ ਤਾਂ ਐਮਐਲਏ ਨੂੰ ਬੜਾ ਉੱਚਾ ਦਰਜਾ ਦਿੱਤਾ ਜਾਂਦਾ। ਤੁਸੀਂ ਬਾਹਰ ਦੇਖੋ, ਮਾਨਯੋਗ ਕੇਜਰੀਵਾਲ ਸਾਹਿਬ ਤੇ ਸੀਐਮ ਸਾਹਿਬ ਤੋਂ ਇਲਾਵਾ ਕਿਸੇ ਦਾ ਨਾਂ ਹੀ ਨਹੀਂ। ਦੋ ਤਿੰਨ ਕਰੋੜ ਰੁਪਇਆ ਇਹਨਾਂ ਨੇ ਇਸ ਗੱਲ ਤੇ ਖਰਚ ਕਰਤਾ ਕਿ ਇਹ ਸਕੂਲ ਜਿਹੜਾ ਪੂਰੇ ਹਿੰਦੁਸਤਾਨ 'ਚ ਅਸੀਂ ਘੁਮਾ ਦਈਏ ਔਰ ਪਾਰਲੀਮੈਂਟ ਦੇ ਚੋਣਾਂ ਦੇ ਵਿੱਚ ਇਹਨਾਂ ਨੇ ਇਹ ਸਕੂਲ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਘੁਮਾਉਣਾ ਵੀ ਦੇਖੋ ਸਾਡੀ ਦੇਣ, ਸਾਡੀ ਦੇਣ। ਹੁਣ ਇੱਥੇ ਕਸੂਰ ਉਹਨਾਂ ਦਾ ਨਹੀਂ ਹੈ, ਦੇਖੋ ਉਹ ਤਾਂ ਨੌਟੰਕੀ ਕਰਨਗੇ ਹੀ ਕਰਨਗੇ, ਉਹ ਬਦਲਾਵ ਦੀ ਗੱਲ ਕਰਨਗੇ ਹੀ ਕਰਨਗੇ, ਲੇਕਿਨ ਜਿਹੜੇ ਲੋਕ ਹੈ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਇਹ ਸਕੂਲ ਕਾਂਗਰਸ ਦੀ ਦੇਣ ਹੈ, ਕਾਂਗਰਸ ਪਾਰਟੀ ਵੇਲੇ ਬਣਿਆ, ਅਸੀਂ ਸਾਰਿਆਂ ਨੇ ਮਿਲ ਕੇ ਬਣਾਇਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਜਦੋਂ ਇਹ ਪੋਸਟ ਪਾਉਣਗੇ ਤੇ ਉਹਦੇ ਥੱਲੇ ਜ਼ਰੂਰ ਲਿਖ ਦਿਓ ਵੀ ਕਾਂਗਰਸ ਪਾਰਟੀ ਦੀ ਦੇਣ, ਆਪਾਂ ਕੁਝ ਹੋਰ ਨਹੀਂ ਕਹਿਣਾ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ। ਅੱਜ ਇਹ ਸਕੂਲ ਦਾ ਮਹੂਰਤ ਹੋਇਆ, ਫਾਇਰ ਸਟੇਸ਼ਨ ਦਾ ਮਹੂਰਤ ਹੋਇਆ, ਸਟੈਟਿਕ ਕੰਪੈਕਟ ਦਾ ਮਹੂਰਤ ਹੋਇਆ, ਹੋਰ ਬਾਕੀ ਗਲੀਆਂ ਸੜਕਾਂ ਦੇ ਮਹੂਰਤ ਹੋ ਰਿਹਾ। ਮੈਸੇਜ ਤਾਂ ਕੀ ਲਾਣਾ, ਮੈਨੂੰ ਮੇਰਾ ਪੱਥਰ ਹੀ ਲਾਈ ਜਾਂਦੇ ਆ, ਛਿਆਹਠ ਕੇ ਦੇ ਸਬ ਸਟੇਸ਼ਨ ਤੇ ਲਾਤਾ।
ਉਹ ਗੱਲ ਕਾਹਦੇ ਵਾਸਤੇ ਕੀਤੀ ਗਈ ਸੀਗੀ, ਉਹ ਮਿਲ ਕੇ ਕੰਮ ਕਰਦੇ ਘਰੇ?
ਇਹ ਇਹ ਦੇਖੋ, ਕਈ ਵਾਰੀ ਬੰਦਾ ਜਦੋਂ ਪਰਮਾਤਮਾ ਤਾਕਤ ਦਿੰਦਾ ਨਾ, ਬੰਦਾ ਥੋੜਾ ਜਿਹਾ ਵੱਡਾ ਸਮਝਣ ਲੱਗ ਜਾਂਦਾ, ਦੂਜੇ ਨੂੰ ਛੋਟਾ ਸਮਝਣ ਲੱਗ ਜਾਂਦਾ। ਲੇਕਿਨ ਅਸੀਂ ਇਹ ਕੰਮ ਨਹੀਂ ਕੀਤੇ। ਅਸੀਂ ਉੱਨੀ ਵਾਰਡਾਂ 'ਚ, ਜਿੱਥੇ ਉਹਨਾਂ ਦਾ ਵੀ ਇੱਕ ਵਾਰਡ ਪੈਂਦਾ ਸੀਗਾ, ਆ ਇਹਦੇ 'ਚ ਰਿਕਾਰਡ ਹੈ, ਅਸੀਂ ਉਹਨਾਂ ਦੇ ਵਾਰਡ 'ਚ ਵੀ ਉਨੀ ਡਿਵੈਲਪਮੈਂਟ ਕੀਤੀ ਜਿੰਨੀ ਬਾਕੀ ਵਾਰਡਾਂ 'ਚ ਕੀਤੀ ਸੀ, ਕਿਉਂਕਿ ਸਾਨੂੰ ਚੁਣਿਆ ਗਿਆ ਲੋਕਾਂ ਨੇ ਕੰਮਾਂ ਵਾਸਤੇ, ਕਿਸੇ ਪਰਸਨਲ ਵਡੰਟੇ ਵਾਸਤੇ ਨਹੀਂ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਜੇ ਸਕੂਲ ਦੇ ਵਿੱਚ ਸੂਬੇ ਅੱਜ ਭਗਵੰਤ ਮਾਨ ਸਾਹਿਬ ਆਏ ਸੀਗੇ, ਮੁੱਖ ਮੰਤਰੀ ਪੰਜਾਬ ਆਏ ਸੀ, ਉਸ ਸਕੂਲ ਨੂੰ ਜਿਹੜਾ ਚੈਲੰਜ ਕੀਤਾ ਗਿਆ ਸੀ ਕਿ ਕਾਂਗਰਸ ਪਾਰਟੀ ਨੇ ਬਣਾਇਆ ਸੀ, ਲੇਕਿਨ ਉਹ ਯਕੀਨੀ ਵੀ ਬਣਾਇਆ ਸੀਗਾ ਕਿ ਕਾਂਗਰਸ ਪਾਰਟੀ ਜੋ ਸੱਤਾ ਦੇ ਵਿੱਚ ਸੀਗੇ ਤੇ ਹਲਕਾ ਪੂਰਬੀ ਦੇ ਜਿਹੜੇ ਉਸ ਸਮੇਂ ਵਿਧਾਇਕ ਸੀ Sanjay Talwar, ਉਹਨਾਂ ਨੇ ਹਲਕਾ ਪੂਰਬੀ ਨੂੰ ਕਈ ਐਸੀ ਸੁਗਾਤਾਂ ਦਿੱਤੀਆਂ ਸੀਗੀਆਂ ਜਿਹੜੀ ਸੁਗਾਤ ਅੱਜ ਨੂੰ Aam Aadmi Party ਉਦਘਾਟਨ ਕੀਤਾ ਜਾ ਰਿਹਾ। ਲੇਕਿਨ ਇਹ ਸਕੂਲ ਦਿਖਾ ਰਹੇ ਆ, ਤਲਵਾਰ ਸਾਹਿਬ ਨਾਲ ਚੱਲੋ, ਇੱਕ ਮਿੰਟ ਨਾਲ ਚੱਲੇ ਜਾਂਦੇ ਤੁਹਾਨੂੰ ਦਿਖਾਵਾਂਗੇ। ਸਕੂਲ ਇਸ ਕਰਕੇ ਦਿਖਾਇਆ ਜਾ ਰਿਹਾ, ਸਕੂਲ ਦੇ ਵਿੱਚ ਇੱਕ ਸਵਿਮਿੰਗ ਪੂਲ ਵੀ ਹੈਗਾ ਵਾ। ਇਹ ਸਕੂਲ ਜਿਹੜਾ ਹੈਗਾ ਆਪਣੇ ਆਪ ਦੇ ਵਿੱਚ ਇੱਕ ਹਲਕਾ ਪੂਰਬੀ ਦੇ ਵਿੱਚ ਇੱਕ ਸੁਗਾਤ ਹੈ। ਸੁਗਾਤ ਇਹ ਹੈ ਕਿ ਇਹਦੇ ਵਿੱਚ ਤੁਸੀਂ ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇਗਾ ਸਕੂਲ, ਲੇਕਿਨ ਇਹਦੇ ਵਿੱਚ ਜੋ ਜੋ ਖੇਡਾਂ ਇੱਥੇ ਖੇਡੀਆਂ ਜਾਣਗੀਆਂ, ਜੋ ਜੋ ਇੱਥੇ ਸਕੂਲ ਦੇ ਵਿੱਚ ਦਿਖਾਇਆ ਗਿਆ, ਲੇਕਿਨ ਇੱਥੇ ਬੋਰਡ ਦੀ ਭਰਮਾਰ ਲੱਗੀ ਆ, ਆਮ ਆਦਮੀ ਪਾਰਟੀ ਦੇ ਬੋਰਡਾਂ ਦੀ ਭਰਮਾਰ ਲੱਗੀ ਆ। ਲੇਕਿਨ ਗੱਲਬਾਤ ਕਰਦੇ ਤਲਵਾਰ ਸਾਹਿਬ ਨਾਲ। ਤਲਵਾਰ ਸਾਹਿਬ, ਸੁਗਾਤ ਤੁਹਾਡੀ, ਤੁਸੀਂ ਕਹਿੰਦੇ ਵੀ ਹੋ, ਲਾਈਵ ਵੀ ਹੋਏ ਹੋ, ਹਰ ਮੀਡੀਆ ਵੀ ਤੁਹਾਡੀ ਸਮੇਂ ਸਪੋਰਟ ਕਰ ਰਿਹਾ, ਸੁਗਾਤ ਤੁਹਾਡੀ, ਕ੍ਰੈਡਿਟ ਹੋਰ ਕੋਈ?
ਆ ਦੇਖੋ, ਇਹ ਜਦੋਂ ਸਕੂਲ ਦੀ ਗੱਲ ਕਰੀਏ, ਕਿਉਂਕਿ ਇਹ ਜਗ੍ਹਾ ਤੇ ਜਿਹੜੇ ਸਾਰੇ ਇਸ ਦੇ ਲੋਕ ਹੈ ਉਹ ਜਾਣਦੇ, ਇਹ ਜਗ੍ਹਾ ਤੇ ਕੂੜੇ ਦਾ ਡੰਪ ਹੁੰਦਾ ਸੀਗਾ।
ਜੀ ਬਿਲਕੁਲ।
ਜਦੋਂ ਪਰਮਾਤਮਾ ਦੀ ਕਿਰਪਾ ਨਾਲ ਤੇ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਇਸ ਇਲਾਕੇ ਦੀ ਕੰਮ ਕਰਨ ਦੀ ਜ਼ਿੰਮੇਵਾਰੀ ਮਿਲੀ ਤੇ ਅਸੀਂ ਗਲਾਡਾ ਜਾ ਕੇ ਰਿਕੁਐਸਟ ਕੀਤੀ, ਕਿਉਂਕਿ ਉਦੋਂ ਮੇਰੇ ਨਾਲ ਮੈਂਬਰ ਪਾਰਲੀਮੈਂਟ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਅਸੀਂ ਸਾਰੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਕੋਲ ਗਏ ਤੇ ਅਸੀਂ ਕਿਹਾ ਕਿ ਸਾਡੇ ਸਾਹਮਣੇ ਈ ਡਬਲਯੂ ਐਸ ਕਲੋਨੀ ਹੈ, ਜਿੱਥੇ ਤਕਰੀਬਨ ਪੱਚੀ ਤੀਹ ਹਜ਼ਾਰ ਜਿਹੜੇ ਪਰਿਵਾਰ ਰਹਿੰਦੇ ਆ ਤੇ ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਪ੍ਰਬੰਧ ਕਰਨਾ, ਤੇ ਸਾਨੂੰ ਇਹ ਜਿਹੜੀ ਜਗ੍ਹਾ ਵੈ ਇਹ ਕਿਤੇ ਨਾ ਕਿਤੇ ਸਾਨੂੰ ਇਹ ਜਿਹੜੀ ਜਗ੍ਹਾ ਵੈ ਸਕੂਲ ਵਾਸਤੇ ਦਿੱਤੀ ਜਾਵੇ, ਕਿਉਂਕਿ ਗਲਾਡਾ ਇੱਕ ਇੰਸਟੀਟਿਊਸ਼ਨ, ਉਹ ਬਿਜ਼ਨਸ ਇੰਸਟੀਟਿਊਸ਼ਨ ਹੈ।
ਜੀ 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 ਜੀ
ਤਿੰਨ ਏਕੜ ਜਗ੍ਹਾ ਤਕਰੀਬਨ ਇਹਦੀ ਵਰਥ ਜਿਹੜੀ ਹੈ ਸੌ ਕਰੋੜ ਰੁਪਇਆ, ਤੇ ਉਹ ਜਗ੍ਹਾ ਲੈਣ ਵਾਸਤੇ ਸਾਨੂੰ ਕਿਉਂਕਿ ਸੁਖ ਸਰਕਾਰੀਆ ਸਾਡੇ ਮਿਨਿਸਟਰ ਸੀ, ਉਹਨਾਂ ਨੇ ਮਦਦ ਕੀਤੀ ਔਰ with the blessing of God ਸਾਨੂੰ ਇਹ ਜਗ੍ਹਾ ਮਿਲ ਗਈ।
ਜੀ
ਉਸ ਤੋਂ ਬਾਅਦ ਜਿਹੜਾ ਕੁਐਸਚਨ ਰਾਈਜ਼ ਹੋ ਗਿਆ ਕਿ ਇਹ ਤਿੰਨ ਏਕੜ ਤੇ ਐਡਾ ਅੱਛਾ ਸਕੂਲ ਬਣਾਉਣੇ ਦੇ ਵਾਸਤੇ ਪੈਸੇ ਕਿੱਦਾਂ ਅਰੇਂਜ ਹੋਣ।
ਜੀ
ਕ੍ਰਿਸ਼ਨ ਕੁਮਾਰ ਜੀ ਸਾਡੇ ਉਦੋਂ ਐਜੂਕੇਸ਼ਨ ਸੈਕਟਰੀ ਸੀ ਕਿ ਮੈਨੂੰ ਅੱਜ ਵੀ ਯਾਦ ਹੈ, ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਫੰਡ ਚਾਹੀਦਾ ਇਹਨੂੰ ਬਣਾਉਣ ਵਾਸਤੇ, ਤੇ ਉਹ ਕਹਿੰਦੇ ਸਾਡੇ ਕੋਲ ਫੰਡ ਹੈ ਨਹੀਂ ਗੇ।
ਜੀ
ਫਿਰ ਮੈਂ ਸੀਏ ਗਲਾਡਾ ਨੂੰ ਬੇਨਤੀ ਲਗਾਈ, ਕਿਉਂਕਿ ਗਿੱਲ ਸਾਹਿਬ ਸੀਗੇ, ਬੜੇ ਅੱਛੇ ਇਨਸਾਨ ਨੇ, ਉਹਨਾਂ ਨੂੰ ਬੇਨਤੀ ਲਗਾਈ ਤੇ ਬਾਰਾਂ ਕਰੋੜ ਰੁਪਏ ਦਾ ਅਸੀਂ ਬਜਟ ਜਿਹੜਾ with the help of C M Sahib Ravneet Singh Bittu ji, Sukh Sarkaria ji, ਜਿਨ੍ਹਾਂ ਨੇ ਮਦਦ ਕਰਕੇ ਉਹ ਬਜਟ ਪਾਸ ਕਰਾਇਆ ਔਰ ਅੱਜ ਇਹ ਸਵਿਮਿੰਗ ਪੂਲ ਵੀ ਬਣ ਗਿਆ। ਅੱਜ ਤੁਹਾਡੇ ਸਾਹਮਣੇ ਸਾਰਾ ਇਹ ਸਟੇਡੀਅਮ ਵੀ ਹੈ, ਇਹ ਸਾਰੇ ਕਲਾਸਰੂਮ ਵੀ ਹੈ ਔਰ ਅੱਜ ਇਹ ਇੰਨਾ ਅੱਛਾ ਸਕੂਲ ਬਣ ਗਿਆ। ਮੇਰਾ ਖਿਆਲ ਹੈ ਕਿ ਇਸ ਸਕੂਲ ਨੂੰ ਹੁਣ ਕੇਜਰੀਵਾਲ ਸਾਹਿਬ ਪੂਰੇ ਹਿੰਦੁਸਤਾਨ 'ਚ ਜਾ ਕੇ ਆਪਣਾ ਦਿਖਾ ਕੇ ਲੋਕਾਂ ਨੂੰ ਦੱਸਣਗੇ ਮੈਂ ਕਰਕੇ ਆਇਆ। ਮੈਂ ਇਹ ਗੱਲ ਕਹਿਣਾ ਕਿ ਜਦੋਂ ਮੈਂ ਐਮ ਐਲ ਏ ਬਣਿਆ ਸੀਗਾ, ਜੇ ਪਿਛਲੇ ਐਮ ਐਲ ਏ ਸਾਹਿਬਾਨ ਦੇ ਕੋਈ ਪ੍ਰੋਜੈਕਟ ਚੱਲ ਰਹੇ ਸੀਗੇ ਤੇ ਅਸੀਂ ਕਿਤੇ ਨਾ ਕਿਤੇ ਜੇ ਉੱਥੇ ਜਾਂਦੇ ਸੀਗੇ ਤਾਂ ਅਸੀਂ ਇਹ ਕਹਿੰਦੇ ਸੀ ਵੀ ਆਹ ਕੰਮ ਉਹਨਾਂ ਦਾ ਤੇ ਇੰਨਾ ਕੰਮ ਅਸੀਂ ਕੀਤਾ।
ਲੇਕਿਨ ਇਹਦੇ ਵਿੱਚ ਤੁਹਾਡੀ ਤਾਰੀਫ ਕਿੱਥੇ ਨਹੀਂ ਕੀਤੀ ਕਿ ਸਾਰੀ ਦੀ ਸਾਰੀ ਸ਼ੋਹਰਤ ਆਪ ਲੈ ਲਈ, ਲੇਕਿਨ ਕੰਮ ਤੁਹਾਡੇ ਕਰਾਏ ਗਏ, ਉਸ ਕੰਮਾਂ ਦੀ ਕਿਤਾਬ ਵੀ ਤੁਹਾਡੇ ਹੱਥਾਂ ਦੇ ਵਿੱਚ ਆ। ਇਹਦਾ ਵਿਰੋਧ ਵੀ ਬੜਾ ਕੀਤਾ ਗਿਆ ਸੀਗਾ ਕਿ ਚਾਰ ਹਜ਼ਾਰ ਕਰੋੜ ਗਿਆ ਕਿੱਥੇ, ਚਾਰ ਹਜ਼ਾਰ ਹੁਣ ਕਰੋੜ ਉਹਨਾਂ ਨੂੰ ਦਿਖਦਾ ਹੋਊਗਾ ਜਿਨ੍ਹਾਂ ਨੇ ਬਗਾਵਤ ਕੀਤੀ ਸੀਗੀ। ਅੱਜ ਨੂੰ ਹਲਕਾ ਪੂਰਬੀ ਨੁਹਾਰ ਬਦਲਦੀ ਉਹਨਾਂ ਨੂੰ ਦਿਖਦੀ ਹੋਊਗੀ।
ਮੈਂ ਮੌਜੂਦਾ ਐਮ ਐਲ ਏ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਇਹ ਤਾਕਤਾਂ ਪਰਮਾਤਮਾ ਦਿੰਦਾ ਤੇ ਲੋਕ ਦਿੰਦੇ ਆ, ਇਹ ਲੋਕਾਂ ਵਾਸਤੇ ਯੂਜ਼ ਹੋਣੀਆਂ ਚਾਹੀਦੀਆਂ।
ਜੀ
ਮੇਰਾ ਬਾਹਰ ਪੱਥਰ ਲੱਗਿਆ ਸੀ, ਉਹ ਪੱਟਤਾ।
ਜੀ
ਪੱਥਰ ਪੱਟਣ ਨਾਲ ਕੋਈ ਫਰਕ ਨਹੀਂ ਪੈਣ ਲੱਗਾ, ਕਿਉਂਕਿ ਪਰਮਾਤਮਾ ਨੇ ਜਿੰਨੀ ਉਮਰ ਦਿੱਤੀ ਸਾਰਿਆਂ ਨੂੰ ਓਨਾ ਹੀ ਕਿ ਨਿਭਣੀ ਹੈ, ਸਕੂਲ ਤਾਂ ਰਹਿਣਾ।
ਲੇਕਿਨ ਤਲਵਾਰ ਸਾਹਿਬ, ਤਲਵਾਰ ਸਾਹਿਬ ਮੈਂ ਤੁਹਾਡੀ ਗੱਲ ਤੇ ਕੱਟਣ ਲੱਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਪੱਥਰ ਅੱਜ ਵੀ ਤਾਜਪੁਰ ਰੋਡ ਤੇ ਲੱਗੇ ਹੋਏ ਨੇ, ਉਹ ਕਿਉਂ ਨਹੀਂ ਪੱਟੇ ਗਏ? ਕਿਉਂਕਿ ਉਹ ਸਰਕਾਰ ਤੇ ਕਾਂਗਰਸ ਸਰਕਾਰ ਦੇ ਵਿੱਚ ਇੱਧਰ ਕੋਈ ਰਾਜਨੀਤੀ ਨਹੀਂ ਚੱਲਦੀ ਸੀਗੀ ਕਿ ਆਪ ਅੰਨੇ ਉਦਘਾਟਨ ਕਰਦਾ ਤਾਂ ਪੱਥਰ ਤੋੜ ਦਿਓ, ਕਿਉਂਕਿ ਉਹ ਦਿਖਾਇਆ ਜਾਂਦਾ ਸੀ। ਅੱਜ ਨੂੰ ਸਰਦਾਰ ਰਣਜੀਤ ਸਿੰਘ ਢਿੱਲੋਂ ਜਾਂ ਗੱਲ ਕੀਤੀ ਜਾਵੇ ਮੰਤਰੀ ਸਾਹਿਬ ਦੇ ਸ਼ਰਨਜੀਤ ਢਿੱਲੋਂ ਸਾਹਿਬ ਦੇ ਜਾਂ ਮੁੱਖ ਮੰਤਰੀ ਪੰਜਾਬ ਜਿਹੜੇ ਰਹੇ ਨੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਅੱਜ ਨੂੰ ਪੱਥਰ ਲੱਗੇ ਹੋਏ ਨੇ, ਚੰਨੀ ਸਾਹਿਬ ਦੇ ਪੱਥਰ ਲੱਗੇ ਨੇ। ਲੇਕਿਨ ਅੱਜ ਮੈਂ ਇੱਥੇ ਲੰਘਿਆ ਤਾਂ ਚਾਰ ਜਿਹੜੇ ਤੁਸੀਂ ਪੱਥਰ ਲਾਏ ਸੀਗੇ ਉਹ ਢੱਕੇ ਹੋਏ ਸੀਗੇ ਤੇ ਉਹਨਾਂ 'ਚ ਪੱਥਰ ਹੀ ਗਾਇਬ ਹੈ, ਸਿਰਫ ਫਰੇਮ ਫਰੇਮ ਲੱਗਾ।
ਮੁੱਖ ਮੰਤਰੀ ਚੰਨੀ ਜਦੋਂ ਇੱਥੇ ਆਏ ਸੀਗੇ, ਅਸੀਂ ਸਤਿਗੁਰੂ ਰਵਿਦਾਸ ਜੀ ਆਡੀਟੋਰੀਅਮ ਦਾ, I think amusement park, ਇੱਕ ਪਾਮ ਪਾਰਕ ਹੈ, ਮਤਲਬ ਇੱਕ ਹੋਰ ਚਾਰ ਸਾਡੇ ਪ੍ਰੋਜੈਕਟ, ਸੈਟਿੰਗ ਇੰਪੈਕਟ ਜਿਹੜਾ ਨਾਲ ਲੱਗਿਆ, ਅਸੀਂ ਉਹਨਾਂ ਦੇ ਪੱਥਰ ਲਗਾਏ ਸੀਗੇ, ਲੇਕਿਨ ਬਾਅਦ ਚੋਂ ਪੱਥਰ ਲੈ ਗਏ ਕਿਉਂਕਿ ਸਰਕਾਰ ਚੇਂਜ ਹੋ ਗਈ।
ਜੀ ਜੀ
ਔਰ ਜਦੋਂ ਮੈਂ ਐਮ ਐਲ ਏ ਬਣਿਆ ਸੀ ਜਾਂ ਸਾਡੀ ਸਰਕਾਰ ਆਈ ਸੀਗੀ, ਤੇ ਚਾਹੇ ਬਾਦਲ ਸਾਹਿਬ ਦਾ ਕੋਈ ਪੱਥਰ ਹੈ, ਚਾਹੇ ਕਿਸੇ ਐਮ ਐਲ ਏ ਦਾ, ਚਾਹੇ ਕਿ ਮੰਤਰੀ ਦਾ, ਅੱਜ ਵੀ ਗਲੀਆਂ 'ਚ ਹੀ ਲੱਗੇ ਹੋਏ ਆ। ਨਾ ਸਾਡੇ ਕਿਸੇ ਕਾਰਜਕਰਤਾ ਨੇ, ਨਾ ਕਿਸੇ ਕੌਂਸਲਰ ਨੇ ਉਹ ਪੱਥਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਨਾ ਸਾਡੀ ਇਹ ਮਨਸ਼ਾ ਹੈ। ਲੇਕਿਨ ਇਹ ਇਹ ਸਰਕਾਰ ਇਹੋ ਜਿਹੀ ਹੈ, ਅਸੀਂ ਟਿੱਬਾ ਰੋਡ ਤੇ ਛਿਆਹਠ ਕੇਵੀ ਦਾ ਸਬ ਸਟੇਸ਼ਨ ਲੈ ਕੇ ਆ ਰਹੇ ਹਾਂ, ਉੱਥੇ ਹੀ ਪੱਥਰ ਤੋੜਤਾ।
ਉੱਥੇ ਪੱਥਰ ਤੋੜਤਾ। ਹੂੰ
ਇਹਦੇ ਬਿਲਕੁਲ ਸਾਹਮਣੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਕਮਿਊਨਿਟੀ ਸੈਂਟਰ ਆ ਰਿਹਾ, ਉਹ ਵੀ ਪੱਥਰ ਤੋੜਤਾ। ਇਹ ਨਾਲ ਸਟੈਟਿਕ ਕੰਪੈਕਟਰ ਹੈ, ਇਹਦਾ ਪੱਥਰ ਵੀ ਤੋੜਤਾ। ਤੇ ਇੱਥੇ ਸਟੀਲ ਦਾ ਪੱਥਰ ਲੱਗਿਆ ਸੀ ਬੜਾ ਅੱਛਾ ਐਂਟਰੀ ਗੇਟ ਦੇ ਉੱਤੇ, ਉਹ ਵੀ ਪੱਥਰ ਲਾਤਾ।
ਜੀ
ਚਲੋ ਡੈਰੀ ਕੰਪਲੈਕਸ ਜਿਹੜਾ ਤਾਜਪੁਰ ਰੋਡ ਤੇ ਸਕੂਲ ਬਣ ਰਿਹਾ, ਉਹਦਾ ਪੱਥਰ ਵੀ ਲਾਤਾ।
ਹੂੰ
ਸੋ ਇਹਨਾਂ ਦੀ ਮਨਸ਼ਾ ਇਹ ਹੈ, ਜਿਹੜੇ ਇਹ ਗੱਲ ਕਹਿੰਦੇ ਸੀ ਬਦਲਾਵ, ਇਹੋ ਜਿਹਾ ਬਦਲਾਵ ਹੈ। ਔਰ ਮੈਂ ਕਿਉਂਕਿ ਮੈਨੂੰ ਆ ਕੇ ਬੜੀ ਹੈਰਾਨੀ ਹੋਈ, ਸਾਡੇ ਤਾਂ ਜਿਹੜੀ ਕਾਂਗਰਸ ਪਾਰਟੀ ਉਹਦੇ ਤਾਂ ਐਮ ਐਲ ਏ ਨੂੰ ਬੜਾ ਉੱਚਾ ਦਰਜਾ ਦਰਜਾ ਦਿੱਤਾ ਜਾਂਦਾ ਹੈ।
ਜੀ
ਤੁਸੀਂ ਬਾਹਰ ਦੇਖੋ, ਮਾਨਯੋਗ ਕੇਜਰੀਵਾਲ ਸਾਹਿਬ ਤੇ ਸੀ ਐਮ ਸਾਹਿਬ ਤੋਂ ਇਲਾਵਾ ਕਿਸੇ ਦਾ ਨਾਂ ਹੀ ਹੈ ਨਹੀਂ ਗਾ।
ਨਹੀਂ।
ਤੇ ਮੰਦਭਾਗੀ ਗੱਲ ਹੈ, ਇਲਾਕੇ ਦਾ ਨੁਮਾਇੰਦਾ, ਇਸ ਗੱਲ ਦਾ ਤਾਂ ਮੈਨੂੰ ਵੀ ਰੰਜ ਹੈ, ਮੈਨੂੰ ਵੀ ਗੁੱਸਾ ਹੈ, ਕਿਉਂਕਿ ਮੈਂ ਇਸ ਦਾ ਚਲੋ ਨਿਵਾਸੀ ਲਾ ਲਿਓ, ਮੈਂ ਰੈਜ਼ੀਡੈਂਟ ਹਾਂ। ਲੋਕਾਂ ਨੇ ਬੜਾ ਅੱਛਾ ਮੈਂਡੇਟ ਦਿੱਤਾ, ਬੜੀਆਂ ਅੱਛੀਆਂ ਵੋਟਾਂ ਤੇ ਉਹਨਾਂ ਨੂੰ ਜਿਤਾ ਕੇ ਭੇਜਿਆ, ਤੇ ਉਹਨਾਂ ਦਾ ਪੱਥਰ ਤੇ ਨਾਂ ਨਾ ਹੋਵੇ, ਇਸ ਗੱਲ ਦਾ ਮੈਨੂੰ ਗੁੱਸਾ ਹੈ। ਔਰ ਮੈਂ ਸਾਰੇ ਆਪਦੇ ਵਲੰਟੀਅਰ ਸਾਹਿਬਾਨਾਂ ਨੂੰ ਕਹਿਣਾ ਕਿ ਇਹ ਜਿਹੜੀ ਆਪਣੇ ਹਾਈ ਕਮਾਂਡ ਉੱਪਰ ਜਾ ਕੇ ਸ਼ਿਕਾਇਤ ਜ਼ਰੂਰ ਕਰੋ, ਤਾਂ ਕਿ ਜਿਹੜਾ ਚੁਣਿਆ ਨੁਮਾਇੰਦਾ ਉਹਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਲੇਕਿਨ ਤਲਵਾਰ ਸਾਹਿਬ, ਇਹ ਸਕੂਲ ਤੁਹਾਡਾ ਦੇਣ ਹੈ, ਲੇਕਿਨ ਇਹ ਸਕੂਲ ਹੁਣ ਇੰਟਰਨੈਸ਼ਨਲ ਲੈਵਲ ਤੇ ਘੁੰਮੇਗਾ ਕਿ ਇਸ ਸਕੂਲ ਦੀ ਤਸਵੀਰਾਂ ਤੇ ਇਹਦੇ ਸਵਿਮਿੰਗ ਪੂਲ ਅੱਜ ਉਸ ਆਮ ਆਦਮੀ ਪਾਰਟੀ ਦੇ ਪਲੇਟਫਾਰਮ ਤੇ ਘੁੰਮਣਗੀਆਂ ਸੋਸ਼ਲ ਮੀਡੀਆ ਦੇ ਉੱਤੇ ਕਿ ਬੜਾ ਵਧੀਆ ਸੁਗਾਤ ਸਵਿਮਿੰਗ ਪੂਲ, ਦਿੱਲੀ ਨੂੰ ਮਾਤ ਦੇਣ ਵਾਲਾ ਐਸਾ ਸਕੂਲ ਦੇਤਾ Ludhiana ਸ਼ਹਿਰ ਦੇ ਵਿੱਚ ਕਿ ਹੁਣ ਕਲਕੱਤਾ, ਬੈਂਗਲੌਰ, ਮਦਰਾਸ, ਚੇਨਈ, ਮੁੰਬਈ, ਗਾਜ਼ੀਆਬਾਦ, ਫਰੀਦਾਬਾਦ, ਜਿੱਥੇ ਵੀ ਲਾ ਲਓ ਦਿੱਲੀ ਸੈਂਟਰ ਦੇ ਵਿੱਚ ਇੱਧਰ ਦਾ ਸਕੂਲ ਨਹੀਂ ਜਿਹੜਾ ਸੁਗਾਤ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਸਾਹਿਬ ਨੇ Ludhiana ਨੂੰ ਦੇਤੀ।
ਮੇਰਾ ਖਿਆਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਦੋ ਤਿੰਨ ਕਰੋੜ ਰੁਪਇਆ ਇਹਨਾਂ ਨੇ ਇਸ ਗੱਲ ਤੇ ਖਰਚ ਕਰਤਾ ਕਿ ਇਹ ਸਕੂਲ ਜਿਹੜਾ ਪੂਰੇ ਹਿੰਦੁਸਤਾਨ 'ਚ ਅਸੀਂ ਘੁਮਾ ਦਈਏ।
ਜੀ
ਔਰ ਪਾਰਲੀਮੈਂਟ ਦੇ ਚੋਣਾਂ ਦੇ ਵਿੱਚ ਇਹਨਾਂ ਨੇ ਇਹ ਸਕੂਲ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਘੁਮਾਉਣਾ ਵੀ ਦੇਖੋ ਸਾਡੀ ਦੇਣ, ਸਾਡੀ ਦੇਣ। ਹੁਣ ਇੱਥੇ ਕਸੂਰ ਉਹਨਾਂ ਦਾ ਨਹੀਂ ਹੈ, ਦੇਖੋ ਉਹ ਤਾਂ ਨੌਟੰਕੀ ਕਰਨਗੇ ਹੀ ਕਰਨਗੇ, ਉਹ ਬਦਲਾਵ ਦੀ ਗੱਲ ਕਰਨਗੇ ਹੀ ਕਰਨਗੇ, ਲੇਕਿਨ ਜਿਹੜੇ ਲੋਕ ਹੈ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਇਹ ਸਕੂਲ ਕਾਂਗਰਸ ਦੀ ਦੇਣ ਹੈ, ਕਾਂਗਰਸ ਪਾਰਟੀ ਵੇਲੇ ਬਣਿਆ, ਅਸੀਂ ਸਾਰਿਆਂ ਨੇ ਮਿਲ ਕੇ ਬਣਾਇਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਜਦੋਂ ਇਹ ਪੋਸਟ ਪਾਉਣਗੇ ਤੇ ਉਹਦੇ ਥੱਲੇ ਜ਼ਰੂਰ ਲਿਖ ਦਿਓ ਵੀ ਕਾਂਗਰਸ ਪਾਰਟੀ ਦੀ ਦੇਣ, ਆਪਾਂ ਕੁਝ ਹੋਰ ਨਹੀਂ ਕਹਿਣਾ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ।
ਹੂੰ ਹੂੰ
ਔਰ ਕੁਝ ਸਾਥੀਆਂ ਨੇ ਸਾਡਿਆਂ ਨੇ ਕਮੈਂਟਸ ਪਾਏ ਸੀਗੇ, ਤੇ ਇਹਨਾਂ ਦੀ ਜਿਹੜੀ ਸੋਸ਼ਲ ਮੀਡੀਆ ਦੀ ਟੀਮ ਹੈ, ਜਿਹੜੇ ਪਚਾਸੀ ਬੰਦੇ ਇਹਨਾਂ ਨੇ ਹਾਇਰ ਕੀਤੇ ਤਨਖਾਹ ਤੇ, ਉਹ ਉਹਨੂੰ ਹਾਈਡ ਕਰੀ ਜਾਂਦੇ ਆ ਜਾਂ ਉਹਨੂੰ ਡਿਲੀਟ ਕਰੀ ਜਾਂਦੇ ਆ, ਤੇ ਜਿਹੜੇ ਵਾਹ ਵਾਹ ਕਰ ਰਹੇ ਆ ਉਹ ਮੈਸੇਜ ਜਿਹੜੇ ਆ ਅੱਗੇ ਚੱਲ ਰਹੇ ਆ।
ਹੂੰ
ਮੇਰਾ ਸਵਾਲ ਇਹ ਹੈ, ਚਲੋ ਇਹ ਹੋ ਗਿਆ ਉਦਘਾਟਨ, ਸਾਡੇ ਇਲਾਕੇ ਦੇ ਬੱਚਿਆਂ ਨੂੰ, ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਰਾਹਤ ਮਿਲੇਗੀ, ਲੇਕਿਨ ਜਿਹੜਾ ਐਗਜ਼ੀਬਿਸ਼ਨ ਸੈਂਟਰ ਹੈ ਜਿਹੜਾ ਇਹਦੇ ਸਾਹਮਣੇ ਵਰਧਮਾਨ ਸਾਹਮਣੇ ਬਾਰਾਂ ਏਕੜ ਦੇ ਵਿੱਚ ਬਣਨ ਜਾ ਰਿਹਾ ਸੀਗਾ, ਜਿਹਦੇ ਨਾਲ ਲੁਧਿਆਣੇ ਦਾ ਜਿਹੜਾ ਇਸ ਇਲਾਕੇ ਦਾ ਲਾਈਫ ਸਟਾਈਲ ਹੀ ਬਦਲ ਜਾਣਾ ਸੀਗਾ, ਸੱਤ ਸੌ ਕਰੋੜ ਰੁਪਇਆ ਉਸ ਜਗ੍ਹਾ ਤੇ ਖਰਚ ਹੋਣਾ ਸੀਗਾ, ਜਿਹ 'ਚ ਫਾਈਵ ਸਟਾਰ ਹੋਟਲ, ਦੋ ਐਗਜ਼ੀਬਿਸ਼ਨ ਹਾਲ।
ਲੇਕਿਨ ਤਲਵਾਰ ਸਾਹਿਬ, ਉਹ ਬਣਨਾ ਨਹੀਂਗਾ, ਇਹ ਤੁਹਾਨੂੰ ਵੀ ਪਤਾ। ਉਹ ਇਸ ਕਰਕੇ ਨਹੀਂ ਬਣਨਾ, ਹਲਕਾ ਪੂਰਬੀ ਦੀ ਸੁਗਾਤ ਦੇਣ ਵਾਲਾ ਤਾਂ ਐਮਐਲਏ ਤਾਂ ਹੁਣ ਵਿਪਕਸ਼ ਨੇ ਲਾਤਾ, ਲੋਕਾਂ ਨੇ ਲਾਤਾ, ਲੇਕਿਨ ਉਹ ਸੁਗਾਤ ਤਾਂ ਸੁਗਾਤ ਰਹਿ ਜਾਣੀ ਆ, ਉਹ ਬਣਨਾ ਥੋੜੀ ਨਾ। ਮੇਰੇ ਖਿਆਲ ਉਹ ਤੇ ਪਾਣੀ ਦਾ ਢੇਰ ਲੱਗਾ ਅੱਜ ਵੀ।
ਦੇਖੋ, ਸਾਹਮਣੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਅਸੀਂ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ, ਜਿਹੜਾ ਆਲਮੋਸਟ ਪੰਦਰਾਂ ਦਿਨ 'ਚ ਕੰਪਲੀਟ ਹੋ ਜਾਏਗਾ।
ਬਿਲਕੁਲ ਜੀ।
ਸ਼ਾਇਦ ਇਲੈਕਸ਼ਨ ਕੋਡ ਤੋਂ ਪਹਿਲਾਂ ਉਹਦਾ ਵੀ ਮਹੂਰਤ ਕਰ ਦੇਣ, ਕਿਉਂਕਿ ਉਦੋਂ ਜਿਹੜੇ ਪਰਿਵਾਰ ਉਹ ਊਧਮ ਸਿੰਘ ਜੀ ਦੇ ਨਾਲ ਜੁੜੇ ਹੋਏ ਸੀਗੇ, ਉਹਨਾਂ ਨੇ ਆ ਕੇ ਮੈਨੂੰ ਗੱਲ ਕਹੀ ਸੀ ਉਹਨਾਂ ਦੇ ਨਾਂ ਤੇ ਕੁਝ ਨਹੀਂ ਹੈ, ਅਸੀਂ ਉਹ ਬਣਾਉਣਾ ਚਾਹੁੰਦੇ ਹਾਂ, ਤੇ ਅਸੀਂ ਇਹ ਬਣਾਤਾ। ਔਰ ਉਸ ਤੋਂ ਬਾਅਦ ਜਿਹੜੇ ਹੋਰ ਸਕੂਲ ਹੈ ਉਹ ਵੀ ਬਣ ਰਹੇ ਹੈ। ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਮੈਂ ਐਮ ਐਲ ਏ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਸੀ ਐਮ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਠੀਕ ਹੈ, ਜਿਹੜੇ ਪ੍ਰੋਜੈਕਟ ਅਸੀਂ ਸਟਾਰਟ ਕਰਤੇ ਤੁਸੀਂ ਉਹਦੇ ਤੇ ਆ ਕੇ ਮੋਹਰ ਲਾਤੀ ਆਪਣੀ, ਲੇਕਿਨ ਜਿਹੜੇ ਪ੍ਰੋਜੈਕਟ ਕਿਤੇ ਉਦੋਂ ਸਟਾਰਟ ਨਹੀਂ ਹੋ ਸਕੇ, ਚਾਹੇ ਉਹ ਇਲੈਕਸ਼ਨ ਕੋਡ ਲੱਗ ਗਿਆ, ਚਾਹੇ ਸਰਕਾਰ ਤੁਹਾਡੀ ਆ ਗਈ, ਉਹ ਕੰਮ ਅਲੋਟਿਡ ਹੈ।
ਹੂੰ
ਕੰਮ ਦੀ ਪਰਿਭਾਸ਼ਾ ਕੀ ਹੈ ਕਿ ਵਰਕ ਆਰਡਰ ਹੋ ਗਿਆ, ਕੰਪਨੀ ਨੂੰ ਕੰਮ ਮਿਲ ਗਿਆ, ਲੇਕਿਨ ਕੰਮ ਸ਼ੁਰੂ ਨਹੀਂ ਹੋ ਰਿਹਾ।
ਜੀ
ਇਹ ਮੰਦਭਾਗੀ ਗੱਲ ਹੈ। ਕਿਰਪਾ ਕਰਕੇ ਐਗਜ਼ੀਬਿਸ਼ਨ ਸੈਂਟਰ ਵੀ ਸ਼ੁਰੂ ਕਰੋ, ਕਿਰਪਾ ਕਰਕੇ ਈਸਟ ਐਂਡ ਕਲੱਬ ਵੀ ਬਣਾਓ, ਸਤਿਗੁਰੂ ਰਵਿਦਾਸ ਜੀ ਆਡੀਟੋਰੀਅਮ ਜਿਹੜਾ ਬਿਲਕੁਲ ਇਹਦੇ ਨਾਲ ਬਣਨਾ ਸੀਗਾ, ਤੁਸੀਂ ਉਹਨੂੰ ਵੀ ਬਣਾਓ, ਅਮਿਊਜ਼ਮੈਂਟ ਪਾਰਕ ਜਿਹੜਾ ਮੋਹਨੀ ਪੈਲਸ ਦੇ ਮੋਹਨੀ ਰਿਸੋਰਟ ਦੇ ਨਾਲ ਬਣਨਾ ਸੀ ਉਹ ਵੀ ਬਣਾਓ, ਪਾਮ ਪਾਰਕ ਜਿਹਦੇ ਵੀ ਟੈਂਡਰ, ਉਹਦੇ ਵੀ ਟੈਂਡਰ ਹੋ ਚੁੱਕੇ, ਤਕਰੀਬਨ ਢਾਈ ਤਿੰਨ ਕਰੋੜ ਰੁਪਏ ਉੱਤੇ ਖਰਚ ਆਉਣਾ।
ਬਿਲਕੁਲ।
ਅਸੀਂ ਉਦੋਂ ਉਹ ਚੌਦਾਂ ਏਕੜ ਜਗ੍ਹਾ ਗਲਾਡਾ ਦੀ ਖਾਲੀ ਕਰਾਈ ਸੀ, ਕਾਈਂਡਲੀ ਉਹਨੂੰ ਵੀ ਬਣਾਓ।
ਤੁਹਾਡੇ ਦਿਮਾਗ 'ਚ ਕੀ ਆਇਆ ਸੀ ਹਲਕਾ ਪੂਰਬੀ ਨੂੰ ਸੁਗਾਤ ਦੇਣ ਦੀ ਜ਼ਰੂਰਤ ਕੀ ਪੈ ਗਈ ਸੀਗੀ ਕਿ ਇੰਨਾ ਕੁਝ ਦੇਤਾ, ਆਜ਼ਾਦੀ ਦਿਹਾੜੇ ਤੋਂ ਬਾਅਦ ਦਾ ਸਰਕਾਰੀ ਕਾਲਜ ਦਿੱਤਾ, ਸਕੂਲ ਤੁਸੀਂ ਇੰਨੇ ਦਿੱਤੇ, ਚੌਦਾਂ ਪੰਦਰਾਂ ਸਕੂਲ ਦਿੱਤੇ, ਫਾਇਰ ਸਟੇਸ਼ਨ ਦੇਤਾ, ਜਿਵੇਂ ਪਾਰਕ ਦੇਤਾ, ਆਡੀਟੋਰੀਅਮ ਦੇਤਾ। ਦਿਮਾਗ 'ਚ ਕੀ ਚੱਲ ਰਿਹਾ ਸੀਗਾ ਕਿ ਤੁਹਾਨੂੰ ਲੱਗਦਾ ਸੀਗਾ ਕਿ ਇੰਨਾ ਕੰਮ ਕਰਾਉਣ ਤੋਂ ਬਾਅਦ ਵੀ ਲੋਕ ਬਦਲ ਜਾਣਗੇ, ਲੋਕ ਮੈਨੂੰ ਵੋਟ ਦੇ ਦੇਣਗੇ, ਕਿ ਇੰਨੇ ਸੁਗਾਤ ਦੇਣ ਤੋਂ ਬਾਅਦ ਵੀ ਲੋਕਾਂ ਨੇ ਮੋਹਰ ਤਾਂ ਉਧਰ ਹੀ ਲਾਤੀ?
ਤਕਰੀਬਨ ਵਿਧਾਨ ਸਭਾ ਦੀਆਂ ਪੰਜਾਬ ਦੇ ਇੱਕ ਸੌ ਸਤਾਰਾਂ ਸੀਟਾਂ, ਸਭ ਤੋਂ ਲੇਟ ਮੇਰੀ ਸੀਟ ਅਨਾਉਂਸ ਹੋਈ ਸੀ।
ਜੀ
ਚੌਵੀ ਘੰਟੇ ਸੀ ਮੇਰੇ ਕੋਲ ਪੇਪਰ ਭਰਨ ਦੇ ਵਿੱਚ, ਔਰ ਮੇਰਾ ਘਰ ਦੂਜੇ ਹਲਕੇ 'ਚ ਪੈਂਦਾ।
ਜੀ
ਤੇ ਜਦੋਂ ਮੈਂ ਇੱਥੇ ਆਇਆ ਤੇ ਲੋਕਾਂ ਨੇ ਬੜਾ ਪਿਆਰ ਦੇ ਕੇ ਐਮ ਐਲ ਏ ਬਣਾਤਾ, ਤੇ ਮਨ 'ਚ ਭਾਵ ਸੀ ਕਿ ਬਾਰਾਂ ਦਿਨ 'ਚ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਤੇ ਕੁਝ ਕਰਕੇ ਜਾਈਏ, ਕਿਉਂਕਿ ਮੈਂ ਆਪ ਬੈਚਲਰ ਆਫ ਕਮਰਸ ਹਾਂ, ਗੌਰਮੈਂਟ ਕਾਲਜ ਦੇ ਪੜ੍ਹਿਆ ਹੋਇਆ।
ਜੀ
ਤੇ ਸਭ ਤੋਂ ਜਿਹੜੀ ਮੈਂ ਇਹ ਚੀਜ਼ ਦੇਖੀ, ਕਿਉਂਕਿ ਦਸ ਲੱਖ ਦੀ ਆਬਾਦੀ ਹੈ ਈਸਟ 'ਚ, ਉਹ ਸਵਾ ਦੋ ਲੱਖ ਵੋਟਰ ਹੈ, ਜਿਹੜੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਹੈ, ਕਿਉਂਕਿ ਲੈਕ ਆਫ ਮਨੀ ਐਜੂਕੇਸ਼ਨ ਨਹੀਂ ਲੈ ਸਕਦੇ ਸੀ। ਤੇ ਫਿਰ ਪਲਾਨ ਕੀਤਾ ਕਿ ਤਕਰੀਬਨ ਹਰ ਵਾਰਡ 'ਚ ਸਕੂਲ ਲੈ ਕੇ ਆਵਾਂ, ਉੱਨੀ ਵਾਰਡ ਹੈ, ਉੱਨੀਆਂ 'ਚ ਲੈ ਕੇ ਆਈਏ।
ਜੀ।
ਲੇਕਿਨ ਜਿੱਥੇ ਜਿੱਥੇ ਸਾਨੂੰ ਜਗ੍ਹਾ ਮਿਲੀ ਅਸੀਂ ਉੱਥੇ ਜਗ੍ਹਾ ਲੈਂਦੇ ਗਏ ਔਰ ਸਕੂਲ ਦੀ ਪਲੈਨਿੰਗ ਕਰਦੇ ਗਏ। ਔਰ ਮੈਂ ਉਦੋਂ ਦੀ ਸਰਕਾਰ ਦਾ, ਆਪਣੇ ਐਮਪੀ ਰਵਨੀਤ ਸਿੰਘ ਬਿੱਟੂ ਜੀ ਦਾ ਦੁਬਾਰਾ ਧੰਨਵਾਦ ਕਰਦਾ। ਉਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਸੀਗੇ ਜਿਨ੍ਹਾਂ ਨੇ ਉਦੋਂ ਮੇਰੀ ਮਦਦ ਕੀਤੀ। ਔਰ ਉਸ ਤੋਂ ਬਾਅਦ ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਤੇ ਉਹਨਾਂ ਨੇ ਵੀ ਬੜੀਆਂ ਗ੍ਰਾਂਟਾਂ ਦਿੱਤੀਆਂ, ਤੇ ਆਹ ਸਾਰੇ ਜਿਹੜੇ ਅਗਲੇ ਪ੍ਰੋਜੈਕਟ ਹੈ ਸਤਿਗੁਰੂ ਰਵਿਦਾਸ ਆਡੀਟੋਰੀਅਮ, ਸਾਰੇ ਉਹ ਅਨਾਉਂਸ ਕਰਕੇ ਗਏ ਸੀਗੇ।
ਤਲਵਾਰ ਸਾਹਿਬ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਕਿ ਜਦੋਂ ਤੁਸੀਂ ਘਰੇ ਬਹਿ ਗਏ, ਤੁਸੀਂ ਜਦੋਂ ਇਲੈਕਸ਼ਨ ਹਾਰ ਗਏ, ਤੁਸੀਂ ਕਿਹਾ ਸੀ ਮੈਂ ਸੰਨਿਆਸ ਦੇ ਦੂੰਗਾ ਰਾਜਨੀਤੀ ਤੋਂ। ਤੁਹਾਨੂੰ ਇਸ ਵਿਧਾਇਕ ਨੇ ਚੈਲੰਜ ਕੀਤਾ, ਮਿਲ ਕੇ ਕੰਮ ਕਰਦੇ ਹਾਂ, ਆਜੋ ਬਾਹਰ ਆਜੋ, ਅਸੀਂ ਲੋਕਾਂ ਦੇ ਜਿਹੜੇ ਕੀਤੇ ਕੰਮ ਹੈ ਦੋਨੋਂ ਮਿਲ ਕੇ ਇਕੱਠੇ ਕਰੀਏ, ਲੇਕਿਨ ਅੱਜ ਨੂੰ ਵਿਧਾਇਕ ਨੇ ਬੁਲਾਇਆ ਨਹੀਂ ਗਾ।
ਦੇਖੋ, ਜਦੋਂ ਮੈਂ ਮੈਂ ਕਿਉਂਕਿ ਇੱਕ ਨਾ ਮੇਰਾ ਕੌਨਫੀਡੈਂਸ ਸੀਗਾ ਕਿ ਯਾਰ ਆਹ ਇਹੋ ਜਿਹੀਆਂ ਚੀਜ਼ਾਂ ਮੈਂ ਬਣਾ ਰਿਹਾ ਤੇ ਲੋਕ ਵੋਟ ਕਿਉਂ ਨਹੀਂ ਪਾਉਣਗੇ।
ਹੂੰ ਜੀ
ਤੇ ਉਹ ਉਹ ਵਿਸ਼ਵਾਸ ਨਾਲ ਮੈਂ ਇਹ ਗੱਲ ਕਹਿਤੀ ਤੁਹਾਡੇ ਭਰਾਵਾਂ ਨੂੰ ਕਿ ਜੇ ਮੈਂ ਇਲੈਕਸ਼ਨ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦਿਆਂਗਾ, ਕਿਉਂਕਿ ਤੁਸੀਂ ਐਕਸਟ੍ਰੀਮ ਤੇ ਪਹੁੰਚ ਗਏ, ਤੁਸੀਂ ਚੰਦਰਮਾ ਤੇ ਪਹੁੰਚ ਗਏ, ਉਸ ਤੋਂ ਬਾਅਦ ਕੋਈ ਜਗ੍ਹਾ ਨਹੀਂ ਬਚਦੀ। ਜੋ ਅਸੀਂ ਲੈ ਕੇ ਆਏ ਸੀ ਡਿਵੈਲਪਮੈਂਟ ਦੇ ਪ੍ਰੋਜੈਕਟ, ਇਸ ਤੋਂ ਬਾਅਦ ਬਚਦਾ ਕੁਝ ਨਹੀਂ।
ਜੀ।
ਐਜੂਕੇਸ਼ਨ ਨੂੰ ਅਸੀਂ ਫੋਕਸ ਕਰ ਲਿਆ, ਹੈਲਥ ਵਾਸਤੇ ਅਸੀਂ ਮੋਬਾਈਲ ਕਲੀਨਿਕ ਵੈਨ ਸਟਾਰਟ ਕਰਨੀਆਂ ਸੀਗੀਆਂ, ਤਕਰੀਬਨ ਨੌ ਅਸੀਂ ਗੱਡੀਆਂ ਤਿਆਰ ਕਰ ਲਈਆਂ।
ਜੀ ਜੀ।
ਔਰ ਉਸ ਤੋਂ ਬਾਅਦ ਕਮਿਊਨਿਟੀ ਸੈਂਟਰ ਡਿਵੈਲਪਮੈਂਟ, ਹਰ ਚੀਜ਼ ਅਸੀਂ ਬੁੱਢੇ ਨਾਲੇ ਵਾਸਤੇ ਸਾਢੇ ਛੇ ਸੌ ਕਰੋੜ ਰੁਪਇਆ। ਉਮੀਦ ਨਹੀਂ ਸੀ ਕਿ ਇੱਦਾਂ ਹੋਏਗਾ, ਲੇਕਿਨ ਜਦੋਂ ਰਿਜ਼ਲਟ ਆਏ ਉਹ that is very unfortunate. ਮੈਂ ਕਿਉਂਕਿ ਜਦੋਂ ਕਾਊਂਟਿੰਗ 'ਤੇ ਬੈਠਾ ਸੀਗਾ, ਜਦੋਂ ਰਿਜ਼ਲਟ ਦੀ ਕਾਊਂਟਿੰਗ ਹੋ ਰਹੀ ਸੀ, ਤੇ ਸਾਰੇ ਸਾਥੀ ਉਦੋਂ ਮਾਯੂਸੀ 'ਚ ਆ ਗਏ ਵੀ ਇੰਨਾ ਕਰਨ ਤੋਂ ਬਾਅਦ ਵੀ ਲੋਕ ਕਿਉਂ ਨਹੀਂ ਵੋਟ ਪਾਉਣਾ ਚਾਹੁੰਦੇ। ਫਿਰ ਲੱਗਿਆ ਕਿ ਸ਼ਾਇਦ ਅਸੀਂ ਪੋਲੀਟਿਕਸ 'ਚ ਫਿੱਟ ਨਹੀਂ ਹੈ, ਜਾਂ ਮਤਲਬ ਸਾਨੂੰ ਸਮਝ ਨਹੀਂ ਹੈ, ਜਾਂ ਲੋਕ ਸਾਨੂੰ ਸਮਝ ਨਹੀਂ ਪਾਏ, ਸੋ ਇਸ ਕਰਕੇ ਕਿਸੇ ਹੋਰ ਨੂੰ ਜਗ੍ਹਾ ਦੇ ਦੇਣੀ ਚਾਹੀਦੀ ਹੈ। ਸੋ ਮੈਂ ਲੈਫਟ ਕਰ ਗਿਆ ਸੀ। ਤੇ ਉਦੋਂ ਕੁਝ ਇੰਸੀਡੈਂਟ ਇਹੋ ਜਿਹੇ ਹੋਏ, ਕੁਝ ਮੇਰੇ ਸਾਥੀ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਸੀ ਹਮੇਸ਼ਾ, ਉਹਨਾਂ ਨਾਲ ਧੱਕਾ ਹੋਣ ਲੱਗ ਗਿਆ।
ਜੀ।
ਸਾਡੇ ਮੰਗਤ ਰਾਮ ਜੀ ਜਿਹੜੇ ਵਾਰਡ ਪ੍ਰਧਾਨ ਸੀ, ਉਹਨਾਂ ਦਾ ਕਤਲ ਹੋ ਗਿਆ।
ਜੀ ਬਿਲਕੁਲ।
ਤੇ ਉਹ ਫਿਰ ਕਾਰਿਆਕਰਤਾ ਮੇਰੇ ਵੱਲ ਦੇਖ ਰਹੇ ਸੀਗੇ ਵੀ ਹੁਣ ਉਦੋਂ ਕਾਇਰਤਾ ਔਰ ਕਮਜ਼ੋਰੀ ਦਿਖਾਉਣਾ ਬਣਦਾ ਨਹੀਂ ਸੀਗਾ। ਦੂਜਾ, ਚਾਹੇ ਤਾਂ ਐਮ ਐਲ ਏ ਸਾਹਿਬ ਨੇ ਉਹ ਬੜਾ ਬਣਨ ਵਾਸਤੇ ਗੱਲ ਕਰਤੀ, ਤੇ ਚਾਹੇ ਉਹਨਾਂ ਦੇ ਭਾਵ ਸੀਗੇ, ਮੈਨੂੰ ਨਹੀਂ ਪਤਾ ਸੱਚ ਕੀ ਹੈ ਕਿ ਝੂਠ ਕੀ ਹੈ। ਉਦੋਂ ਉਹਨਾਂ ਨੇ ਗੱਲ ਜ਼ਰੂਰ ਕਹਿਤੀ ਕਿ ਤੁਸੀਂ ਘਰ ਨਾ ਬੈਠੋ, ਆਪਾਂ ਰਲ ਕੇ ਵਿਕਾਸ ਕਰੀਏ, ਆਪਣਾ ਜਨਮ ਵਿਕਾਸ ਵਾਸਤੇ ਹੋਇਆ।
ਜੀ।
ਤੇ ਮੈਂ ਉਹਨਾਂ ਦੀ ਗੱਲ ਮੰਨ ਕੇ ਆ ਗਿਆ। ਔਰ ਅੱਜ ਇਹ ਸਕੂਲ ਦਾ ਮਹੂਰਤ ਹੋਇਆ, ਫਾਇਰ ਸਟੇਸ਼ਨ ਦਾ ਮਹੂਰਤ ਹੋਇਆ, ਸਟੈਟਿਕ ਕੰਪੈਕਟ ਦਾ ਮਹੂਰਤ ਹੋਇਆ, ਹੋਰ ਬਾਕੀ ਗਲੀਆਂ ਸੜਕਾਂ ਦੇ ਮਹੂਰਤ ਹੋ ਰਿਹਾ। ਉਹ ਮੈਸੇਜ ਤਾਂ ਕੀ ਲਾਣਾ ਮੈਨੂੰ, ਮੇਰਾ ਪੱਥਰ ਹੀ ਲਾਈ ਜਾਂਦੇ ਆ, ਛਿਆਹਠ ਕੇ ਦੇ ਸਬ ਸਟੇਸ਼ਨ ਤੇ ਲਾਤਾ।
ਫਿਰ ਉਹ ਗੱਲ ਕਾਹਦੇ ਵਾਸਤੇ ਕੀਤੀ ਗਈ ਸੀਗੀ, ਆਓ ਮਿਲ ਕੇ ਕੰਮ ਕਰਦੇ, ਘਰੇ ਬੈਠੇ ਜ਼ਰੂਰਤ ਨਹੀਂ?
ਇਹ ਇਹ ਦੇਖੋ, ਕਈ ਵਾਰੀ ਬੰਦਾ ਜਦੋਂ ਪਰਮਾਤਮਾ ਤਾਕਤ ਦਿੰਦਾ ਨਾ, ਬੰਦਾ ਥੋੜ੍ਹਾ ਜਿਹਾ ਵੱਡਾ ਸਮਝਣ ਲੱਗ ਜਾਂਦਾ, ਦੂਜੇ ਨੂੰ ਛੋਟਾ ਸਮਝਣ ਲੱਗ ਜਾਂਦਾ। ਲੇਕਿਨ ਅਸੀਂ ਇਹ ਕੰਮ ਨਹੀਂ ਕੀਤੇ। ਅਸੀਂ ਉੱਨੀ ਵਾਰਡਾਂ 'ਚ, ਜਿੱਥੇ ਉਹਨਾਂ ਦਾ ਵੀ ਇੱਕ ਵਾਰਡ ਪੈਂਦਾ ਸੀਗਾ, ਆ ਇਹਦੇ 'ਚ ਰਿਕਾਰਡ ਹੈ, ਅਸੀਂ ਉਹਨਾਂ ਦੇ ਵਾਰਡ 'ਚ ਵੀ ਉਨੀ ਡਿਵੈਲਪਮੈਂਟ ਕੀਤੀ ਜਿੰਨੀ ਬਾਕੀ ਵਾਰਡਾਂ 'ਚ ਕੀਤੀ ਸੀ, ਕਿਉਂਕਿ ਸਾਨੂੰ ਚੁਣਿਆ ਗਿਆ ਲੋਕਾਂ ਨੇ ਕੰਮਾਂ ਵਾਸਤੇ, ਕਿਸੇ ਪਰਸਨਲ ਵਡੰਟੇ ਵਾਸਤੇ ਨਹੀਂ ਹੈ।
ਜੀ
ਸੋ ਕੋਈ ਗੱਲ ਨਹੀਂ, ਇਹ ਉਹਨਾਂ ਦੇ ਥੋਟ ਹੈ। ਲੇਕਿਨ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਆਹ ਪਰਮਾਤਮਾ ਦੀ ਦੇਣ ਹੈ, ਐਡਾ ਵੱਡਾ ਸਕੂਲ, ਐਡਾ ਸ਼ਾਨਦਾਰ ਸਕੂਲ, ਹੋਰ ਕੁਝ ਨਹੀਂ ਹੋਏਗਾ ਤੇ ਕੇਜਰੀਵਾਲ ਸਾਹਿਬ ਪੂਰੇ ਹਿੰਦੁਸਤਾਨ 'ਚ ਇਹਦੀ ਚਰਚਾ ਤਾਂ ਕਰਨਗੇ ਨਾ, ਤੇ ਜੇ ਸੌ ਬੰਦਿਆਂ ਨੂੰ ਦੱਸਣਗੇ, ਕਿਤੇ ਇੱਕ ਬੰਦਾ ਤਾਂ ਖੜ੍ਹ ਕੇ ਬੋਲੇਗਾ ਜਿਹਨੂੰ ਪਤਾ ਹੋਏਗਾ ਵੀ ਇਹ ਸਕੂਲ ਕਾਂਗਰਸ ਦੀ ਦੇਣ ਹੈ।
ਜੀ ਜੀ।
ਸੋ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਜਿਹੜਾ ਸਕੂਲ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਹੁਣ ਚਰਚਾ ਦਾ ਵਿਸ਼ਾ ਬਣੇਗਾ।
ਬਹੁਤ ਬਹੁਤ ਸ਼ੁਕਰੀਆ। ਸਾਡਾ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਸ਼ਹਿਰੀ Ludhiana ਤੋਂ Sanjay Talwar ਸੀਗੇ। ਇਸ ਸਕੂਲ ਸਕੂਲ ਦੇ ਵਿੱਚ ਜਿਹੜੇ ਅਸੀਂ ਖੜੇ ਹੋਏ ਆ, ਲੇਕਿਨ
ਇਹ ਮੇਰੇ ਨਾਲ ਇਹ ਪੰਡਤ ਜੀ ਵੀ ਨੇ, ਜਿਨ੍ਹਾਂ ਨੇ ਸਕੂਲ ਦਾ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ, ਇਹਨਾਂ ਨੇ ਹਵਨ ਭੂਮੀ ਪੂਜਾ ਕੀਤੀ ਸੀ।
ਜੀ ਭੂਮੀ ਪੂਜਾ ਕੀਤੀ ਸੀਗੀ।
ਇਹ ਵੀ ਤੁਹਾਨੂੰ ਦੱਸ ਸਕਦੇ ਵੀ ਕਦੋਂ ਇਹਨਾਂ ਨੇ ਭੂਮੀ ਪੂਜਾ ਕੀਤੀ।
ਕਿੰਨ ਕਿਹੜੇ ਸਾਲ ਦੀ ਭੂਮੀ ਪੂਜਾ ਕੀਤੀ ਸੀਗੀ?
ਨਮਸਕਾਰ ਵਿਸ਼ਾਲ ਜੀ, आज ये जो आप ये उत्सव के रूप में देख रहे हैं, ये उत्सव को बनाने की भूमिका इस यहाँ के निवर्तमान जो विधायक हैं Sanjay Talwar जी, उन्होंने ये सपना देखा था और सपने को साकार भी किया। और चौदह जनवरी दो हज़ार इक्कीस में यहाँ पर शुभ मुहूर्त हुआ था और आज आप देख रहे हैं ये सब कुछ बन करके तैयार हुआ है। तो इसका जो यश है, जो भी तलवार साहब ने कहा कि इसका प्रचार केजरीवाल जी पूरे देश में करेंगे, उसका एक प्लस पॉइंट ये है, पक्ष का एक व्यक्ति खड़ा होना और विपक्ष का भी एक व्यक्ति खड़ा होना। उन्होंने जैसे कहा सौ व्यक्ति में से एक व्यक्ति कोई कह देगा कि ये Sanjay Talwar जी की देन है, उसी तरह यदि कोई पक्ष में पूरे देश में आपके माध्यम से, समाचार पत्रों के माध्यम से, किसी भी माध्यम से कोई ये कहने को तैयार हो जाए कि ये स्कूल Sanjay Talwar जी की देन है, तो यही इसका यश है और आगे ईश्वर उनको खूब सारा यश देने का अवसर दें, ऐसी मंगल कामना है।
ਬਿਲਕੁਲ, ਇਹ ਸਕੂਲ ਹੈ ਜਿੱਥੇ ਅੱਜ ਨੂੰ ਸੀਐਮ ਸਾਹਿਬ ਵੱਲੋਂ Ludhiana ਦੇ ਵਿੱਚ ਪਹੁੰਚੇ ਸੀ, ਹਲਕਾ ਪੂਰਬੀ ਦੇ ਵਿੱਚ ਸਕੂਲ ਦਾ ਉਦਘਾਟਨ ਕੀਤਾ ਗਿਆ। ਸਕੂਲ ਬਹੁਤ ਖੂਬਸੂਰਤ ਸਕੂਲ ਹੈ ਜਿੱਥੇ ਹਰ ਤਰ੍ਹਾਂ ਦੀ ਕਲਾਸਾਂ ਜਿਹੜੀਆਂ ਲੱਗਣਗੀਆਂ, ਐਜੂਕੇਸ਼ਨ ਦੇ ਨਾਲ ਤਾਲੁਕਾਤ ਰੱਖਦਾ ਇਹ ਸਕੂਲ ਹੈ। ਅਸੀਂ thanks ਵੀ ਕਵਾਂਗੇ ਸੀਐਮ ਸਾਹਿਬ ਦਾ, ਭਗਵੰਤ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਕਿ ਇੱਦਾਂ ਦੀ ਸੁਗਾਤਾਂ ਜਿਹੜੀਆਂ ਪੰਜਾਬ ਨੂੰ ਦੇ ਰਹੇ ਨੇ, ਪੰਜਾਬ ਨੂੰ ਦੇ ਕੇ ਪੰਜਾਬ ਦਾ ਕਿਤੇ ਨਾ ਕਿਤੇ ਨਾਮ ਰੋਸ਼ਨ ਕਰ ਰਹੇ ਨੇ। ਲੇਕਿਨ ਉਹ ਸਵਿਮਿੰਗ ਪੂਲ ਵੀ ਹੈ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਮਾਮ ਖੇਡਾਂ ਦੀਆਂ ਵਿਵਸਥਾ ਵੀ ਇੱਥੇ ਹੈ ਤੇ ਬਹੁਤ ਹੀ ਸੋਹਣਾ ਸਕੂਲ ਲੱਗਿਆ ਜਿੱਥੇ ਵਾਈਫਾਈ ਵੀ ਮੌਜੂਦ ਆ। ਸਾਹਮਣੇ ਤਸਵੀਰ ਦਿਖਾ ਦਾਂ, ਵਾਈਫਾਈ ਵੀ ਸੁਵਿਧਾ ਉਪਲਬਧ ਹੋਏਗੀ ਸਕੂਲ ਦੇ ਵਿੱਚ। ਕਲਾਸਿਸ ਜਿਹੜੀਆਂ ਨੇ ਹਰ ਡੈਸਕ ਦੇ ਉੱਤੇ ਕੰਪਿਊਟਰ ਹੋਣਗੇ। ਲੇਕਿਨ ਬਹੁਤ ਖੂਬਸੂਰਤ ਤਸਵੀਰ Ludhiana ਸ਼ਹਿਰ ਤੋਂ ਨਿਖਰ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਇੱਧਰ ਸਕੂਲ ਹੋਰ ਜਿਹੜੇ ਹਲਕਾ ਪੂਰਬੀ ਦੇ ਵਿੱਚ ਸਤਾਰਾਂ ਸਕੂਲ ਹੋਰ ਬਣਨੇ ਨੇ, ਉਹਨਾਂ ਦਾ ਉਦਘਾਟਨ ਕਦੋਂ ਹੁੰਦਾ ਹੈ। ਤੇ ਲੇਕਿਨ ਇੱਥੇ Sanjay Talwar ਜ਼ਿਲ੍ਹਾ ਕਾਂਗਰਸ ਕਮੇਟੀ ਜ- Ludhiana ਸ਼ਹਿਰੀ ਤੋਂ ਅ, ਉਹਨਾਂ ਨੇ ਕਿਹਾ ਕਿ ਸਕੂਲ ਕਾਂਗਰਸ ਪਾਰਟੀ ਦੇ ਵੇਲੇ ਬਣੇ ਸੀਗੇ, ਲੇਕਿਨ ਅ, ਮੇਰੇ ਨੀਂਹ ਪੱਥਰ ਤੱਕ ਤੋੜ ਦਿੱਤੇ ਗਏ। ਮੈਂ ਜਿਹੜੇ ਉਪਰਾਲੇ ਸਰਕਾਰ ਵੇਲੇ ਕੀਤੇ ਸੀ, ਉਹ ਸਰਕਾਰਾਂ ਦੇ ਪੱਥਰ ਤੱਕ ਤੋੜ ਦਿੱਤੇ ਗਏ। ਚਲੋ ਮੰਨਿਆ ਕਿ ਸਕੂਲ ਤੁਸੀਂ ਦੇ ਰਹੇ ਹੋ, ਲੇਕਿਨ ਮੇਰੇ ਪੱਥਰ ਤਾਂ ਲੱਗਦੇ ਰਹਿਣ ਦਿੰਦੇ, ਕਿਉਂਕਿ ਲੋਕਾਂ ਨੂੰ ਪਤਾ ਲੱਗਦਾ ਹੈ ਕੰਮ ਸਰਕਾਰ ਵੇਲੇ ਦੇ, ਕਾਂਗਰਸ ਵੇਲੇ ਦੇ ਹੋਏ ਨੇ। Ludhiana ਕੈਮਰਾ ਮੈਂ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.